ਹਾਂਜੀ, ਅੱਜ ਆਪਾਂ ਬਣਾਉਂਦੇ ਆ ਨਮਕੀਨ ਵਾਲੇ ਕਾਜੂ ਤੇ ਦੇਖੋ ਇਹ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਚਲੋ ਅੱਜ ਆਜੋ ਆਪਾਂ ਬਣਾ ਕੇ ਤੁਹਾਨੂੰ ਦੱਸੀਏ ਕਿੱਦਾਂ ਬਣਾਏ ਨੇ। ਚਲੋ ਜੀ ਬਣਾਈਏ। ਹੈਲੋ ਜੀ, ਹਾਂਜੀ ਅੱਜ ਆਪਾਂ ਬਣਾਉਂਦੇ ਆ ਕਾਜੂ ਨਮਕੀਨ ਤੇ ਇਹਦੇ ਲਈ ਆਪਾਂ ਇੱਕ ਕੌਲੀ ਲਈ ਆ ਮੈਦੇ ਦੀ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅਜਵਾਇਣ। ਹਾਂਜੀ, ਇਹਨੂੰ ਆਪਾਂ ਹੱਥ ਨਾਲ ਮਸਲ ਕੇ ਥੋੜੀ ਜਿਹੀ ਪਾ ਦਾਂਗੇ ਵਿੱਚ। ਆ ਬੇਕਿੰਗ ਸੋਡਾ ਪਾਉਣਾ ਥੋੜਾ ਜਿਹਾ ਆਪਾਂ ਵਿੱਚ। ਥੋੜਾ ਜਿਹਾ ਆਪਾਂ ਲੂਣ ਪਾਉਣਾ ਕਿਉਂਕਿ ਆਪਣਾ ਮੈਦਾ ਥੋੜਾ। ਇੰਨਾ ਕੁ ਆਪਾਂ ਲਿਆ ਘਿਓ ਮੋਣ ਵਾਸਤੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਹੱਥ ਨਾਲ। ਹਾਂਜੀ, ਹੁਣ ਆਪਾਂ ਨਾ ਇਹਨੂੰ ਪਾਣੀ ਨਾਲ ਥੋੜਾ ਥੋੜਾ ਪਾਣੀ ਪਾ ਕੇ ਗੁੰਨ ਲੈਣਾ। ਇਹਦਾ ਇੱਕ ਡੋ ਤਿਆਰ ਕਰ ਲੈਣਾ ਆਪਾਂ ਨੇ। ਹਾਂਜੀ, ਹੁਣ ਘਿਓ ਨੂੰ ਹੱਥ ਲਾ ਕੇ ਨਾ ਆਪਾਂ ਥੋੜਾ ਜਿਹਾ ਘਿਓ ਪਾ ਲੈਣਾ ਹੱਥ ਤੇ ਥੋੜਾ ਜਿਹਾ, ਫਿਰ ਆਪਾਂ ਇਹਨੂੰ ਥੋੜੀ ਜਿਹੀ ਮੁੱਕੀ ਦੇ ਦੇਣੀ ਹੈ। ਹਾਂਜੀ, ਡੋ ਬਣ ਕੇ ਸਾਡਾ ਆਟੇ ਦਾ ਤਿਆਰ ਹੋ ਗਿਆ ਤੇ ਹੁਣ ਇਹਨੂੰ ਆਪਾਂ ਅੱਧੇ ਕੁ ਘੰਟੇ ਲਈ ਰੈਸਟ ਤੇ ਰੱਖ ਦੇਣਾ ਢੱਕ ਕੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖਦੇ ਹਾਂ ਅੱਧੇ ਘੰਟੇ ਲਈ। ਹਾਂਜੀ, ਆਟਾ ਆਪਾਂ ਫੇਰ ਇੱਕ ਵਾਰੀ ਇਹਨੂੰ ਮੁੱਕੀ ਦੇ ਲੈਣੀ ਆ ਤੇ ਆਪਾਂ ਅੱਧਾ ਘੰਟਾ ਹੋ ਗਿਆ ਸੀ, ਇੱਕ ਮੁੱਕੀ ਦੇ ਕੇ ਫਿਰ ਆਪਾਂ ਇਹਦੇ ਬਣਾਉਣੀ ਆ। ਇਹਦੇ ਕਰ ਦੇਣਾ, ਦੋ ਪੇੜੇ ਕਰ ਲੈਣੇ ਨੇ। ਦੇਖੋ ਚਾਲੋ। ਹੁਣ ਇਹਦੀ ਰੋਟੀ ਵੇਲ ਲੈਣੀ ਹੈ ਇੱਕ, ਬਾਹਲੀ ਪਤਲੀ ਨਹੀਂ ਵੇਲਣੀ ਹੈਗੀ, ਆਪਾਂ ਮੋਟੀ ਰੱਖਣੀ। ਬਸ ਇੰਨੀ ਕੁ ਮੋਟੀ ਆਪਾਂ ਨੇ ਰੋਟੀ ਰੱਖਣੀ ਹੈ ਤੇ ਹੁਣ ਆਪਾਂ ਇਹਦੇ ਬਣਾਉਣਾ। ਹਾਂਜੀ, ਇੱਕ ਢੱਕਣ ਲੈ ਲੈਣਾ ਆਪਾਂ ਤੇ ਢੱਕਣ ਲੈ ਕੇ ਇਹਦੇ ਨਾਲ ਆਪਾਂ ਕੱਟਣੇ ਨੇ ਇਹ। ਹਾਂਜੀ, ਇੱਕਣ ਕੱਟ ਲੈਣੇ ਨੇ ਆਪਾਂ।
ਦੇਖੋ, ਇਹ ਸਾਰੇ ਆਪਾਂ ਕੱਟ ਕੇ ਰੱਖ ਲੈਣੇ ਨੇ ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਤੇਲ ਆਪਾਂ ਇੱਧਰ ਧਰ ਲਿਆ ਕੜਾਹੀ 'ਚ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਜੂ ਨਮਕੀਨ ਪਾ। ਹਾਂਜੀ, ਗੈਸ ਆਪਾਂ ਸਲੋ ਕਰ ਲੈਣਾ ਤੇ ਜ਼ਿਆਦਾ ਤੇਜ਼ ਗੈਸ ਤੇ ਨਹੀਂ ਇਹ ਆਪਾਂ ਪਾਉਣੇ। ਹਾਂਜੀ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਦੇਖ ਲਓ, ਬਰਾਊਨ ਹੋਣ ਤੇ ਇਹਨਾਂ ਨੂੰ ਕੱਢ ਲੈਣਾ, ਜ਼ਿਆਦਾ ਉਹ ਨਹੀਂ ਕਰਨਾ ਆਪਾਂ ਨੇ। ਹਾਂਜੀ, ਹੁਣ ਬਰਾਊਨ ਹੋ ਗਏ ਤੇ ਆਪਾਂ ਨੇ ਕੱਢ ਲੈਣੇ ਨੇ ਇਹ। ਦੇਖੋ, ਫਿਰ ਜ਼ਿਆਦਾ ਬਰਾਊਨ ਹੋ ਜਾਣਗੇ ਤੇ ਫਿਰ ਖਾਣ ਵੇਲੇ ਕੜੱਤਣ ਜਿਹੀ ਲੱਗਣ ਲੱਗ ਜਾਂਦੀ ਹੈ। ਹਾਂਜੀ, ਹੁਣ ਇਦਾਂ ਹੀ ਆਪਾਂ ਸਾਰੇ ਹੀ ਫਰਾਈ ਕਰ ਲੈਣੇ ਨੇ ਤੇ ਉਦੋਂ ਆਪਾਂ ਦੱਸਦੇ ਹਾਂ ਬਾਅਦ ਚ ਇਹਦਾ ਮਸਾਲਾ ਕਿਵੇਂ ਤਿਆਰ ਕਰਨਾ। ਹਾਂਜੀ, ਇਹਦਾ ਮਸਾਲਾ ਬਣਾਉਣ ਲਈ ਆਪਾਂ ਨੇ ਮਸਾਲੇ ਲਏ ਨੇ। ਆਹ ਲਿਆ ਆਪਾਂ ਲੂਣ, ਜਿਹੜਾ ਦੂਜਾ ਦੇਸੀ ਲੂਣ ਹੀ ਹੁੰਦਾ, ਤੇ ਆਹ ਕਾਲਾ ਲੂਣ, ਤੇ ਇਹ ਲਿਆ ਚਾਟ ਮਸਾਲਾ, ਤੇ ਆਹ ਮੈਗੀ ਮਸਾਲਾ, ਆਹ ਲਾਲ ਮਿਰਚ ਤੇ ਕਾਲੀ ਮਿਰਚ। ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਤੇ ਫਿਰ ਉਹਦੇ ਵਿੱਚ ਰਲਾ ਕੇ ਆਪਾਂ ਦੱਸਦੇ। ਹਾਂਜੀ, ਇਹ ਮਸਾਲੇ ਆਪਾਂ ਨੇ ਮਿਕਸ ਕਰ ਲਏ ਤੇ ਸਾਰੇ ਹੁਣ ਉਹਦੇ ਵਿੱਚ ਰਲਾਉਣੇ ਆ। ਹਾਂਜੀ, ਕਾਜੂ ਕਰਾਰੇ ਬਣ ਕੇ ਤਿਆਰ ਨੇ, ਦੇਖੋ। ਹਾਂਜੀ, ਹੁਣ ਆਪਾਂ ਬੋਲ ਦੇ ਵਿੱਚ ਕੱਢ ਲੈਣੇ ਇਹ ਤੇ ਇਹਦੇ ਵਿੱਚ ਆਪਾਂ ਹੁਣ ਮਸਾਲਾ ਰਲਾਵਾਂਗੇ। ਇਹਨਾਂ ਨੂੰ ਇੱਕਣ ਚੰਗੀ ਤਰ੍ਹਾਂ ਹਿਲਾ ਲੈਣਾ ਇਹਦੇ ਵਿੱਚ ਇੱਕ ਨੂੰ। ਦੇਖੋ, ਰਲ ਗਿਆ ਇਹ।
ਹਾਂਜੀ, ਦੇਖੋ ਇਦਾਂ ਜਿੱਦਾਂ ਆਪਾਂ ਬਾਜ਼ਾਰ ਦੇ ਵਿੱਚ ਨਹੀਂ ਮਿਲਦੇ ਹੈਗੇ ਆ ਡੱਬੀਆਂ 'ਚ ਪਾ ਕੇ ਪੈਕ ਕਰਕੇ ਤੇ ਇੱਕਣ ਵੇਚਦੇ ਆ। ਦੇਖੋ, ਇਦਾਂ ਹੀ ਤਿਆਰ ਹੋ ਗਏ ਤੇ ਬਾਜ਼ਾਰ ਵਰਗੇ ਆਪਣੇ ਇਹ ਕਾਜੂ ਪਾਰੇ ਤਿਆਰ ਹੋ ਗਏ। ਤੇ ਇਹਨਾਂ ਨੂੰ ਨਾ ਮੀਂਹ ਪੈਂਦੇ ਕਰਕੇ, ਬਰਸਾਤ ਦੇ ਮੌਸਮ ਨੇ, ਤੇ ਡੱਬੇ 'ਚ ਬੰਦ ਕਰਕੇ ਧਰਨੇ ਚਾਹੀਦੇ, ਨਹੀਂ ਫਿਰ ਇਹਨਾਂ ਨੂੰ ਸਲਾਬ ਫੜ ਜਾਂਦੇ ਨੇ ਤੇ ਵਧੀਆ ਨਹੀਂ ਰਹਿੰਦੇ, ਕੁਰਕੁਰੇ ਕਰਾਰੇ ਨਹੀਂ ਰਹਿੰਦੇ ਇਹ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ, ਹਾਂਜੀ, ਦੇਖੋ, ਚਾਹ ਦੇ ਨਾਲ ਮੀਂਹ ਪੈਂਦੇ ਵਿੱਚ ਖਾਵੋ ਤੇ ਸਾਡੇ ਨਮਕੀਨ ਕਾਜੂ ਪਾਰੇ ਤਿਆਰ ਹੋ ਗਏ ਨੇ। ਤੇ ਇਹ ਸਾਡੀ ਵੀਡੀਓ ਕਿੱਦਾਂ ਲੱਗੀ, ਕਿੱਦਾਂ ਬਣੇ, ਸਾਨੂੰ ਕਮੈਂਟ ਕਰਕੇ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।